ਇਹ ਲੈ ਚੱਲ, ਲੈ ਚੱਲ, ਇਹਦਾ ਛਾਲਾਂ ਹੀ ਮੈਂ ਟਪੂਸੀਆਂ ਮਾਰਦੀ ਆ ਓਏ ਕੁਲਦੀਪ, ਹਨਾ?
ਬਾਏ ਸਰੀ।
ਹਾਂ, ਇਹ ਆ ਦੇਖੋ ਹਨਾ ਕਿਸੇ ਪਾਸੇ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ ਤੁਹਾਡਾ। ਤੇ ਮਿੱਤਰੋ ਅੱਜ ਆਪਾਂ ਨਾ ਬਾਈ ਕੁਲਦੀਪ ਕੋਲੇ ਪਹੁੰਚੇ ਹੋਏ ਹੈਗੇ ਤੇ ਬਾਈ ਕੁਲਦੀਪ ਦੇ ਅੱਜ ਤੁਹਾਨੂੰ ਆਪਾਂ ਨਾ ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਕੇ ਦੇਵਾਂਗੇ। ਬਾਕੀ ਇੱਕ ਜਿਹੜੀ ਹੈਗੀ ਆ ਨਾ ਮੱਝ ਆ ਸਾਹਮਣੇ ਖੜੀ ਹੈ, ਇਹ ਬਹੁਤ ਹੀ ਸੋਹਣੀ ਸੁਨੱਖੀ ਮੱਝ ਕਹਿ ਸਕਦੇ ਆ ਆਪਾਂ, ਤੀਜਾ ਸੂਆ ਸੂਗੀ ਇਹ ਬਾਈ ਨੇ ਹੈਗੀ ਹੈ ਦੇਣੀ। ਬਾਕੀ ਇੱਧਰ ਜਿਹੜਾ ਹੈਗਾ ਆਰ ਪਰਿਵਾਰ ਹੋਰ ਖੜਾ ਹਨਾ, ਕੱਟੀਆਂ ਆ ਗਈਆਂ ਜਿਵੇਂ, ਤੇ ਇੱਕ ਆਹ ਕੱਟੀ ਆ ਗਈ ਤੇ ਇੱਕ ਇੱਧਰ ਆ ਗਈ ਝੋਟੀ ਹਨਾ। ਦੱਸਿਓ ਜਰੂਰ ਕਮੈਂਟ ਕਰਕੇ ਤੁਹਾਨੂੰ ਇਹ ਸਾਰੇ ਦੇ ਸਾਰੇ ਪਸ਼ੂ ਬਾਈ ਦੇ ਕਿਵੇਂ ਲੱਗੇ। ਬਾਕੀ ਬਾਈ ਦੀ ਸਾਂਭ ਸੰਭਾਲ ਆ ਜਿਹੜੀ ਬਹੁਤ ਜ਼ਿਆਦਾ ਚੰਗੀ ਆ, ਕੀ ਫੀਡ ਪਾਉਂਦਾ ਹਨਾ ਆਪਾਂ ਉਹ ਵੀ ਪਤਾ ਕਰਾਂਗੇ ਬਾਈ ਤੋਂ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ ਦਿਓ। ਤੇ ਇੱਧਰਲੇ ਪਾਸੇ ਜੇ ਗੱਲ ਕਰੀਏ, ਇਹ ਮੇਨ ਮੱਝ ਜਿਹੜੀ ਹੈਗੀ ਹੈ ਬਾਈ ਦੀ ਹਨਾ, ਆਹ ਮੱਝ ਆ ਗਈ, ਇਹ ਵੱਡੀ ਮੱਝ ਆ ਗਈ, ਤੇ ਇੱਕ ਆਹ ਆ ਗਈ ਝੋਟੀ, ਤੇ ਇੱਧਰ ਆ ਗਈ ਜਰਸੀ ਬਹਿੜ, ਤੇ ਇੱਕ ਉਹ ਐਚ ਐਫ। ਆਜੋ ਆਪਾਂ ਤੁਹਾਨੂੰ ਸਾਰੇ ਪਸ਼ੂ ਦਿਖਾਤੇ, ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ, ਸਾਰੀ ਡਿਟੇਲ ਆਪਾਂ ਲੈ ਕੇ ਤੁਹਾਨੂੰ ਦਿੰਦੇ ਹੈਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾ ਆਪਣਾ ਦਰਸ਼ਕਾਂ ਨੂੰ ਨਾਮ ਤੇ ਆਪਣਾ ਇਹ ਪਿੰਡ ਕਿਹੜਾ ਰਹਿ ਜਾਂਦਾ ਗਾ?
ਬਾਈ ਮੇਰਾ ਨਾਮ ਕੁਲਦੀਪ ਸਿੰਘ, ਪਿੰਡ ਚੈਨੇ ਵਾਲਾ ਜੀ, ਡਿਸਟ੍ਰਿਕਟ ਡਿਸਟ੍ਰਿਕਟ ਮਾਨਸਾ ਜੀ।
ਪਿੰਡ ਚੈਨੇ ਵਾਲਾ, ਜ਼ਿਲ੍ਹਾ ਮਾਨਸਾ ਆ ਗਿਆ।
ਹਾਂਜੀ ਹਾਂ।
ਠੀਕ ਆ ਕੁਲਦੀਪ, ਚੈਨੇ ਵਾਲਾ ਪਿੰਡ ਝਨੀਰ ਤੋਂ ਕਿੰਨੇ ਕੁ ਦੂਰ ਰਹਿ ਗਿਆ?
ਝਨੀਰ ਤੋਂ ਜੀ ਅੱਠ ਕਿਲੋਮੀਟਰ ਦੂਰ ਤੇ ਹੈ ਜੀ।
ਠੀਕ ਆ।
ਹਾਂਜੀ ਹਾਂ।
ਬਾਕੀ ਜੇ ਆਪਾਂ ਗੱਲ ਕਰੀਏ ਹੁਣ ਕੁਲਦੀਪ ਤੇਰੇ ਜਾਨਵਰਾਂ ਬਾਰੇ ਹਨਾ, ਮੈਂ ਪਹਿਲਾਂ ਦੱਸ ਕੇ ਹਟਿਆ ਜਿਵੇਂ ਆਹ ਝੋਟੀ ਤੂੰ ਸੇਲ ਕਰਨੀ ਆ, ਝੋਟੀ ਆਪਾਂ ਕਹਿ ਸਕਦੇ ਆ ਤੀਜਾ ਸੂਆ ਹਨਾ, ਜੈਨੂਅਨ ਤੀਜਾ ਸੂਆ ਬਾਈ?
ਹਾਂਜੀ ਹਾਂ। ਹਾਂਜੀ ਵੀਰ ਜੀ। ਹਾਂਜੀ, ਤੀਜਾ ਸੂਆ ਰੀਜਨਲ, ਬਿਲਕੁਲ ਰੀਜਨਲ।
ਠੀਕ ਆ।
ਦੂਜੇ ਸੂਏ ਛੇ ਦੰਦ ਸੀ, ਪਹਿਲੇ ਸੂਏ ਚੌਗੀ ਸੂਗੀ ਸੀਗੀ ਜੀ ਆਪਣੇ ਕੋਲੇ।
ਹਾਂ, ਅੱਛਾ, ਪਹਿਲੇ ਸੂਏ ਚੌਗੀ ਤੇ ਫਿਰ
ਹਾਂਜੀ ਹਾਂ। ਦੂਜੇ ਸੂਏ ਸਿੱਗ ਵਾਲੇ ਦੰਦ ਹਲੇ ਰਹਿੰਦੇ ਸੀ।
ਅੱਛਾ, ਕਮਾਲ ਦੀ ਗੱਲ ਹੈ।
ਹਾਂ, ਜੋ ਸੂਈ ਹੈ ਇਹ। ਹਾਂਜੀ ਹਾਂ।
ਤੇ ਹੁਣ ਤੀਜੇ ਸੂਏ ਮਤਲਬ ਦਿਨ ਕਿੰਨੇ ਬਾਕੀ ਹੈ?
ਦਿਨ ਜੀ ਇਹਦੇ ਸਤਾਰਾਂ ਨੂੰ ਪੂਰੇ ਹੋ ਜਾਣਗੇ, ਤੇ ਪਿਛਲੇ ਗੇੜੇ ਇਹਨੇ ਦਸ ਦਿਨ ਉੱਤੇ ਲੈ ਕੇ ਸੂਈ ਸੀ।
ਅੱਛਾ, ਸਤਾਰਾਂ ਨੂੰ। ਠੀਕ ਹੈ।
ਤੇ ਆਹ ਕੱਟੀ ਦੋਨੇ ਇਸੇ ਦੀਆਂ ਜੀ।
ਨਹੀਂ, ਜਿਹੜੀ ਆਹ ਕੱਟੀ ਆ ਗਈ, ਆਹ ਆ ਗਈ, ਇਹ ਵੀ ਇਹਦੀ ਹੈ।
ਹੂੰ ਹਾਂਜੀ, ਇਹ ਵੀ ਇਹਦੀ ਆ।
ਤੇ ਅੱਛਾ ਇਹ ਵੀ ਬਈ ਯਾਰ ਗਰੋਥ ਗਰੋਥ ਬੜੀ ਚੰਗੀ ਹੈ ਹਨਾ।
ਆਹ ਖੜੀ ਹੈ ਜਿਹੜੀ, ਇਹ ਵੀ ਇਹਦੀ ਆ। ਬਾਈ ਜੀ ਆਹ ਕੱਟੀ ਹੈ ਜਿਹੜੀ, ਇਹ ਸਮਰਾਟ ਦੀ ਆ, ਇਹ ਦੋ ਸਾਲ ਤੇ ਇੱਕ ਮਹੀਨੇ ਦੀ ਹੋ ਗਈ।
ਅੱਛਾ ਠੀਕ ਆ।
ਤੇ ਇਹ ਕੱਟੀ ਆ ਜਿਹੜੀ, ਇਹ ਲਗਭਗ ਹੁਣ ਸਾਲ ਦੇ ਹੋਣ ਵਾਲੀ ਆ।
ਇਹ ਕਿਹੜੇ ਬੁੱਲ ਦੀ ਆ?
ਆਹ ਹੈਗੀ ਜੀ ਐਮ ਇਕਵੰਜਾ ਦੀ, ਤੇ ਆਹ ਹੈਗੀ ਸਮਰਾਟ ਡੰਡੀ ਵਾਲ ਦੀ, ਸੇਮ ਘੇਰੇ ਵਾਲ ਦੀ।
ਐਮ ਇਕਵੰਜਾ ਦੀ। ਠੀਕ ਠੀਕ ਆ। ਅੱਛਾ, ਆਪਾਂ ਹੁਣ ਮੱਝ ਕੰਨੀ ਆਉਨੇ ਆਗੇ।
ਹਾਂਜੀ ਬਾਈ।
ਇਹ ਮੱਝ ਕਿਹੜੇ ਆਪ ਕਿਹੜੇ ਬੁੱਲ ਦੀ ਇਹ?
ਬਾਈ ਜੀ ਜਦੋਂ ਇਹ ਮੱਝ ਤੇ ਟੀਕਾ ਰਖਾਇਆ ਸੀਗਾ, ਉਹ ਤਾਂ ਆਪਣੇ ਕੋਲ ਸਾਰੇ ਪਸ਼ੂਆਂ ਦੀ ਡਿਟੇਲ ਆ।
ਹਾਂ ਠੀਕ ਆ।
ਉਦੋਂ ਆਪਣੇ ਰਿਸ਼ਤੇਦਾਰੀ 'ਚ ਨਾ ਕੋਈ ਮਾੜੀ ਮੋਟੀ ਢੱਲ ਮੱਥੇ ਜੀ ਸੀਗੀ, ਤੇ ਅਸੀਂ ਡਾਕਟਰ ਨੂੰ ਡਿਊਟੀ ਲਾ ਗਏ ਸੀ ਵੀ ਆਪਣੀ ਮੱਝ ਤਾਰਾਂ ਕਰਦੀ ਹੈ ਤੇ ਇਸ ਮੱਝ ਦੇ ਵੀ ਟੀਕਾ ਰੱਖ ਜੀ।
ਠੀਕ ਹੈ। ਠੀਕ ਆ।
ਉਹ ਐ ਨਹੀਂ ਪਤਾ ਵੀ ਕਿਹੜਾ ਰੱਖ ਕੇ ਗਿਆ। ਉਦੋਂ ਐਚ ਐਲ ਡੀ ਦੇ ਸਿਮਨ ਵੀ ਸੀਗਾ ਆਪਣੇ ਕੋਲੇ, ਕੁਛ ਪ੍ਰਾਈਵੇਟ ਬੁੱਲਾਂ ਦਾ ਸਿਮਨ ਵੀ ਸੀਗਾ।
ਅੱਛਾ, ਇਹਦਾ ਕੋਈ ਪਤਾ ਨਹੀਂ। ਠੀਕ ਹੈ। ਠੀਕ ਆ ਕੁਲਦੀਪ।
ਹਾਂਜੀ ਹਾਂ।
ਅੱਛਾ, ਇਸ ਝੋਟੀ ਦੀ ਮਾਂ ਆ ਗਈ ਆਹ, ਤਾਂ ਹੀ ਮੈਂ ਮੇਨ ਮੱਝ ਇਹਨੂੰ ਕਿਹਾ ਸੀਗਾ।
ਹਾਂਜੀ ਹਾਂ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਠੀਕ ਆ, ਇਹ ਇਹਦੀ ਧੀ ਆ ਗਈ,
ਹਾਂਜੀ, ਇਸੇ ਦੇ ਖਾਨਦਾਨ ਆਪਣੇ ਕੋਲੇ। ਇਹ ਬਾਈ ਕਾਲਾ ਆਪਣਾ ਝੰਡੂ ਦਾ ਮਿੱਤਰ ਆ, ਉਸੇ ਬਾਈ ਨੇ ਇਹ ਆਪਾਂ ਨੂੰ ਮੱਝ ਦਵਾਈ ਸੀਗੀ।
ਇਸੇ ਦਾ ਖਾਨਦਾਨ। ਹਾਂ, ਉਸੇ ਬਾਈ ਨੇ ਦਵਾਈ ਸੀ ਝੰਡੂ ਕਾ
ਹਾਂਜੀ, ਇਹ ਅਮਰੀਕਾ ਤੋਂ ਲੈ ਕੇ ਸੀ, ਹਿਸਾਰ ਜ਼ਿਲ੍ਹੇ ਚੋਂ ਜੀ।
ਹਿਸਾਰ ਚੋਂ।
ਹਾਂਜੀ ਹਾਂ, ਹਰਿਆਣੇ ਦੀ।
ਠੀਕ ਆ, ਹਰਿਆਣੇ ਦੀ ਨਸਲ ਕਹਿ ਸਕਦੇ ਹਨਾ।
ਹਾਂ ਹਾਂਜੀ ਹਾਂ।
ਅੱਛਾ, ਹੁਣ ਆਹ ਤੀਜਾ ਸੂਆ ਸੂਗੀ, ਦਿਨ ਤਾਂ ਯਾਰ ਹਜੇ ਜੇ ਤੂੰ ਮੈਨੂੰ ਕੋਈ ਪਹਿਲਾਂ ਵੀਡੀਓ ਵੂਡੀਓ ਪਾਉਣ ਦਾ ਫਿਰ ਆਪਾਂ ਨਾ ਡਿਲੇ ਕਰ ਦਿੰਦੇ ਵੀਡੀਓ ਹਜੇ ਵੀ।
ਬਾਈ ਜੀ ਕੁਛ ਤਾਂ ਮੇਰਾ ਥੋੜਾ ਵੀ ਸਟੂਲ ਬਿਜੀ ਰਹਿੰਦਾ, ਉਸ ਕਰਕੇ ਮੇਰੇ ਕੋਲ ਟਾਈਮ ਘੱਟ ਦਿੱਤਾ ਜਾਂਦਾ।
ਠੀਕ ਆ, ਠੀਕ ਆ,
ਹੁਣ ਵੀ ਮੈਂ ਪੰਜ ਛੇ ਦਿਨਾਂ ਤੋਂ ਕੱਲ੍ਹ ਹੀ ਘਰੇ ਆਇਆ ਸੀਗਾ, ਤੇ ਉਸ ਕਰਕੇ ਵੀ ਮੈਨੂੰ ਹਾਲੇ ਜੱਜਮੈਂਟ ਆਏ ਸੀਗੀ ਵੀ ਹਾਂ ਚਲੋ ਦਿਨ ਲਵੇ ਲੱਗ ਗਏ ਹੋਣਗੇ, ਇਸ ਕਰਕੇ ਤੁਹਾਡੇ ਨਾਲ ਪਹਿਲਾਂ ਸੰਪਰਕ ਕਰ ਬੈਠੇ।
ਅੱਛਾ, ਠੀਕ ਹੈ, ਠੀਕ ਆ।
ਹਾਂ ਹੂੰ ਤੇ ਉਹ ਇਹ ਪਿਛਲੇ ਕਿਹੜੇ ਨੇ ਦਸ ਦਿਨ ਉੱਪਰ ਲੈਤੇ ਸੀਗੇ ਸੋਨੇ ਦੇ।
ਨਹੀਂ ਚਲੋ ਕੋਈ ਗੱਲ ਨਹੀਂ ਕੁਲਦੀਪ, ਆਪਾਂ ਦਸ ਦਿਨ ਇਹਦੇ ਹਿਸਾਬ ਨਾਲ ਤਾਂ ਫਿਰ ਇਹਦਾ ਘੱਟੋ ਘੱਟ ਲੈ ਜੂ ਯਾਰ ਦਸ ਦਿਨ ਤਾਂ ਖੁੱਲੇ, ਸਤਾਰਾਂ ਨੂੰ ਤਾਂ ਦਿਨ ਪੂਰੇ, ਚਲ ਆਪਾਂ ਅੱਗਾ ਪਿੱਛੇ ਜੇ ਕਰਕੇ ਵੀ ਦਸ ਦਿਨ ਕਹਿ ਸਕਦੇ ਹਾਂ।
ਹਾਂਜੀ ਹਾਂ, ਹਾਂਜੀ ਹਾਂ, ਸਤਾਰਾਂ ਨੂੰ ਇਹਦੇ ਦਿਨ ਪੂਰੇ ਆ ਕਹਿ ਸਕਦੇ ਹਾਂ।
ਠੀਕ ਆ। ਤੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਰਿਹਾ?
ਬਾਈ ਜੀ ਪਹਿਲੇ ਸੂਏ ਦਿੱਤਾ ਨੇ ਸਾਢੇ ਤੇਰਾਂ ਤੋਂ ਪੌਣੇ ਚੌਦਾਂ ਦੇ ਵਿੱਚ, ਤੇ ਦੂਜੇ ਸੂਏ ਨੇ ਸਤਾਰਾਂ ਨੂੰ ਟੱਚ ਕਰਿਆ।
ਠੀਕ ਆ, ਸਤਾਰਾਂ ਨੂੰ।
ਹਾਂਜੀ ਹਾਂ
ਠੀਕ ਆ। ਹੁਣ ਕਿੰਨੇ ਦੀ ਆਸ ਕਰ ਸਕਦੇ ਹਾਂ ਆਪਾਂ?
ਬਾਈ ਜੀ ਦੇਖੋ ਜਿਵੇਂ ਜਿਹੜੇ ਹਿਸਾਬ ਨਾਲ ਮੱਝ ਤਿਆਰੀ ਕਰੀ ਜਾਂਦੀ ਆ, ਵੀ ਇਸ ਹਿਸਾਬ ਨਾਲ ਤਾਂ ਵੀ ਅਠਾਰਾਂ ਵੀਹ ਦੇ ਵਿੱਚ ਮੱਝ ਨੂੰ ਕਿਤੇ ਵੀ ਖੜ ਸਕਦੀ ਆ।
ਹਾਂ, ਵੀ ਪੰਦਰਾਂ ਸਤਾਰਾਂ ਵਾਲੀ ਤਾਂ ਥਾਪੀ ਹੈ,
ਹਾਂ ਵੀ ਇਸ ਤਰ੍ਹਾਂ ਤਾਂ ਲੱਗਦਾ ਵੀ ਇਹ ਤਾਂ ਇਹ ਟੱਪੂ ਟੱਪੂਗੀ ਹਰ ਹਾਲਤ 'ਚ।
ਟੱਪੂਗੀ ਟੱਪੂਗੀ।
ਹਾਂਜੀ ਹਾਂ
ਠੀਕ ਆ। ਲੈ ਫਿਰ ਐਂ ਕਰ, ਹੁਣ ਤੇਰੀ ਮੱਝ ਇਹ ਨਾ ਸਾਨੂੰ ਤੋਰ ਕੇ ਦਿਖਾ ਦੇ।
ਦਿਖਾ ਦੇ।
ਮੈਂ ਇੱਕ ਮਿੰਟ ਨਾ ਕੁਲਦੀਪ, ਮੈਨੂੰ ਜਿਹੜੇ ਨਾ ਮਤਲਬ ਐਂ ਲੱਗਦਾ ਤੂੰ ਖੜੀ ਦਿਖਾ ਇੱਕ ਵਾਰੀ ਇੱਧਰ ਨੂੰ ਕਰਕੇ।
ਹੂੰ
ਕਈ ਵਾਰੀ ਨਾ ਬਗਾਨੇ ਬੰਦੇ ਤੋਂ, ਜਿਵੇਂ ਮੈਂ ਹੁਣ ਉੱਚੀ ਬੋਲੀ ਜਾਂਦਾ, ਘਬਰਾ ਜਾਂਦਾ ਪਸ਼ੂ।
ਠੀਕ ਹੈ ਜੀ।
ਬਾਕੀ ਲੇਵੇ ਤੋਂ ਨਾ ਬਹੁਤ ਜ਼ਿਆਦਾ ਸੋਹਣੀ ਸੁਨੱਖੀ ਆ, ਦੇਖੋ ਤੁਸੀਂ ਖੜੀ ਦਿਖਾ ਦਿੰਦੇ ਮੈਨੂੰ ਕੁਲਦੀਪ।
ਹਾਂਜੀ ਹਾਂ
ਕੱਦ ਕਾਠ ਵੀ ਜਿਹੜਾ ਹੈਗਾ ਨਾ, ਮੈਂ ਇਹਦਾ ਪੂਰਾ ਡਬਲ ਮਤਲਬ ਕੱਦ ਆ, ਮੂੰਹ ਦੀ ਸੁਨੱਖੀ ਆ। ਆਹ ਦੇਖੋ, ਹੋ ਗਿਆ ਨਾ ਕੰਮ ਉਹੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਹ ਆਹ ਦੇਖੋ, ਇਹ ਹਜੇ ਨਾ ਬਹੁਤ ਜ਼ਿਆਦਾ ਕੱਚੀ। ਇੱਧਰ ਕਿ ਨਹੀਂ ਕੁਲਦੀਪ, ਆਪਾਂ ਖੜੀ ਦਿਖਾ ਦਈਏ, ਇਹਨੇ ਤਾਂ ਸ਼ਾਰਟ ਸ਼ੂਟ ਵੀ ਨਹੀਂ ਯਾਰ। ਇਹ ਆਹ ਦੇਖੋ ਹਨਾ, ਕਿਸੇ ਪਾਸਿਓਂ ਕੋਈ ਹੱਥ ਧਰਾ ਨਹੀਂ ਹੈਗਾ ਝੋਟੀ ਦਾ, ਸ਼ਾਹ ਕਾਲਾ ਰੰਗ ਹੈ। ਮੈਨੂੰ ਐਂ ਦੱਸ ਦੇ ਕੁਲਦੀਪ, ਪੂਛ ਦੇ ਵਿੱਚ ਵੀ ਕੋਈ ਵਾਲ ਹੈ ਚਿੱਟੇ?
ਬਾਈ ਜੀ ਨਾ ਤਾਂ ਇਹਦੀ ਪੂਛ 'ਚ ਵਾਲ ਕਾਲਾ, ਨਾ ਹੀ ਇਹਦੀਆਂ ਦੋਨੇ ਧੀਆਂ ਇਹਨਾਂ ਦੇ ਵਾਲ ਕਾਲਾ।
ਹਾਂ, ਅੱਛਾ,
ਐਮ ਇਕਵੰਜਾ ਦੀ ਪੂਛ ਜ਼ਿਆਦਾਤਰ ਚਿੱਟੀ ਆਉਂਦੀ ਆ, ਉਹਦੇ ਵੀ ਕੋਈ ਵਾਲ ਨਹੀਂ ਹੈਗਾ ਚਿੱਟਾ।
ਹਾਂ ਠੀਕ ਆ। ਖੋਲੀ ਫਿਰ ਕਰੇ ਇਹਨੂੰ ਆਪਾਂ ਦਿਖਾ ਦਈਏ ਤੋਰ ਕੇ। ਮਿੱਤਰੋ ਝੋਟੀ ਹੈਗੀ ਆ ਬਹੁਤ ਸੋਹਣੀ ਸੁਨੱਖੀ, ਬਰੀਡ ਦੇ ਉੱਤੇ ਤੁਸੀਂ ਚੰਗਾ ਕੰਮ ਕਰ ਸਕਦੇ ਹੋ। ਇਸ ਤੋਂ ਬਰੀਡ ਕਿਵੇਂ ਕਹਿ ਸਕਦੇ ਆਪਾਂ, ਆਹ ਦੇਖੋ ਅੱਗੇ ਬਰੀਡ ਜਿਹੜੀ ਇਹਦੀ ਬਰੀਡ ਹਨਾ ਆਈ ਹੈਗੀ, ਉਹ ਆਪਾਂ ਤੁਹਾਨੂੰ ਸਾਹਮਣੇ ਹੀ ਆ। ਹੁਣ ਬਾਈ ਆਪਾਂ ਨੂੰ ਤੋਰ ਕੇ ਦਿਖਾਉਂਦਾ ਹਨਾ, ਤੇ ਜੱਜਮੈਂਟ ਤੁਸੀਂ ਲਾ ਲੈਣੀ ਆ ਤੁਸੀਂ। ਇਹ ਆਹ ਦੇਖੋ, ਇਹ ਲਿਆ ਲਿਆ, ਕੋਈ ਗੱਲ ਨਹੀਂ। ਆਪਾਂ ਮੈਂ ਤੁਹਾਨੂੰ ਦੱਸਾਂ ਗੱਲ ਮਿੱਤਰੋ ਵੀ ਕੱਦ ਕਾਠ ਕੰਨੀ ਉਹ ਤਾਂ ਘਬਰਾਉਣ ਦੀ ਲੋੜ ਹੀ ਨਹੀਂ ਹੈਗੀ। ਇਹ ਕੋਈ ਗੱਲ ਨਹੀਂ ਕੁਲਦੀਪ, ਇਹਨੂੰ ਖੇਡਣ ਦੇ, ਇਹਨੂੰ ਖੇਡਣ ਦੇ, ਮੈਂ ਲਵੇ ਲਾ ਕੇ ਨਾ ਆਪਾਂ ਤਸੱਲੀ ਤਾਂ ਕਰਾਉਣੀ ਹੈ। ਇਹ ਇੱਧਰ ਨੂੰ ਲਿਆ ਹੁਣ
ਕਿਹੜਾ ਦਵਾਵਾਂ ਜੀ?
ਹੈ ਇੱਥੋਂ, ਇਹ ਇਹਨੇ ਤਾਂ ਛਾਲ ਹੀ ਮਾਰਨੀ, ਮੈਂ ਇੱਥੋਂ ਬਾਹਲਾ ਘਬਰਾਉਂਦੀ ਆ। ਦੇਖੋ ਲੇਵਾ ਲੂਵਾ ਤਾਂ ਸੋਹਣਾ ਯਾਰ। ਹਜੇ ਤਾਂ ਦਿਨ ਬਹੁਤ ਪਏ ਆ, ਕੋਈ ਨਹੀਂ ਕੋਈ ਨਹੀਂ, ਹੁਣ ਮੈਨੂੰ ਦੂਜਾ ਹਥਿਆਰ ਵਰਤਣਾ ਪਊ। ਇਹ ਆਹ ਦੇਖੋ ਹਨਾ, ਲੈ ਚੱਲ ਕੋਈ ਗੱਲ ਨਹੀਂ, ਇਹ ਲੈ ਚੱਲ ਲੈ ਚੱਲ। ਇਹਦਾ ਛਾਲਾਂ ਹੀ ਮੈਂ ਟਪੂਸੀਆਂ ਮਾਰਦੀ ਆ ਓਏ ਕੁਲਦੀਪ ਹਨਾ।
ਬਾਲ ਸਰੀਰ 'ਚ ਤਾਂ ਹਾਂ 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 ਕੋਈ ਨਹੀਂ
ਹਾਂ, ਇਹਦਾ ਨੀਰੇ ਦੀ ਵੀ ਕਾਹਲ ਆ ਯਾਰ, ਇਹ ਤਾਂ ਮੇਰੇ ਤੋਂ ਬਾਹਲਾ ਘਬਰਾਉਂਦੀ ਆ। ਕੋਈ ਨਹੀਂ ਆਇਆ, ਕੋਈ ਗੱਲ ਨਹੀਂ, ਇਹਨੂੰ ਫਿਰਦੀ ਰਹਿਣ ਦੇ। ਆਹ ਦੇਖੋ, ਹੂੰ ਸਾਨ ਸੂਣ ਵੀ ਰੱਖਿਆ ਲੱਗਦਾ ਮੈਨੂੰ।
ਨਹੀਂ ਸਾਹ ਤਾਂ ਕੋਈ ਰੱਖਿਆ ਨਾ।
ਅੱਛਾ ਠੀਕ ਹੈ, ਆਹ ਦੇਖੋ, ਲੈ ਕੋਈ ਗੱਲ ਨਹੀਂ, ਬੰਨ ਦੇ ਕੁਲਦੀਪ।
ਅੱਛਾ ਕੁਲਦੀਪ, ਹੁਣ ਚੱਲ ਆਪਾਂ ਮੱਝ ਤਾਂ ਦਿਖਾਤੀ ਹੈ ਨਾ ਤੇਰੀ, ਤੇ ਇਹਦਾ ਜੇ ਆਪਾਂ ਹੁਣ ਤੂੰ ਦੇਣੀ ਆ ਦੇਖ, ਤੇ ਰੇਟ ਇਹਦਾ ਕੀ ਕਰਤਾ?
ਹਾਂਜੀ ਹਾਂ। ਰੇਟ ਬਾਈ ਜੀ ਇਹਦਾ ਫੋਨ ਤੇ ਕਰਾਂਗੇ ਆਪਾਂ।
ਅੱਛਾ, ਜੇ ਕਿਸੇ ਨੂੰ ਪਸੰਦ, ਠੀਕ ਹੈ, ਸਮਝ ਚ ਨਹੀਂ ਆਉਣੀ ਹਨਾ।
ਹਲੇ ਬਾਕੀ ਕਈ ਦਿਨਾਂ ਦੀ ਕੱਚੀ ਆ, ਹਰ ਇੱਕ ਬੰਦੇ ਦੇ ਸਮਝ ਚ ਨਹੀਂ ਆਉਣੀ ਗੱਲ, ਨਹੀਂ ਆਉਣੀ।
ਠੀਕ ਆ ਗੱਲ ਵੀ ਉਹ ਫੋਨ ਤੇ ਕਰ ਲੇਗਾ ਜੇ ਕਿਸੇ ਦੇ ਪਸੰਦ ਆਉਂਦੀ ਆ।
ਹਾਂਜੀ ਹਾਂ, ਇਹ ਤਾਂ ਹੈ।
ਠੀਕ ਆ। ਅੱਛਾ ਆ ਜਾ ਕਰਾਂ, ਇਹਦੀ ਇਹਦੀ ਮਾਂ ਆਪਾਂ ਦਿਖਾ ਦਈਏ ਉਧਰ ਇੱਕ ਵਾਰੀ ਦਰਸ਼ਕਾਂ ਨੂੰ।
ਹਾਂਜੀ ਹਾਂ।
ਫਾਰਮ ਜਿਹੜਾ ਹੈਗਾ ਮਿੱਤਰੋ ਤੁਸੀਂ ਦੇਖ ਸਕਦੇ ਹੋ ਹਨਾ, ਬਾਈ ਨੇ ਸੈਟਅਪ ਜਿਹੜਾ ਕੀਤਾ ਹੋਇਆ ਪੂਰਾ ਵਧੀਆ। ਅੱਜ ਕੱਖਾਂ ਤੋਂ ਵੀ ਲੇਟ ਹੋ ਗਏ ਪਸ਼ੂ, ਆਪਾਂ ਵੀਡੀਓ ਬਣਾਉਣੀ ਸੀ ਤਾਂ ਕਰਕੇ। ਅੱਛਾ ਇਹ ਮਾਂ ਦੱਸ ਮੈਨੂੰ ਹੁਣ, ਇਹ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਰਿਹਾ ਫਿਰ?
ਬਾਈ ਪਹਿਲੇ ਸੂਏ ਨੇ ਦਿੱਤਾ ਪੂਰਾ ਚੌਦਾਂ, ਤੇ ਦੂਸਰੇ ਦਿੱਤੇ ਨੇ ਸੋਲਾਂ, ਤੀਸਰੇ ਦਿੱਤੇ ਨੇ ਅਠਾਰਾਂ ਤੋਂ ਉੱਪਰ।
ਠੀਕ ਹੈ। ਅੱਛਾ ਠੀਕ ਆ।
ਹਾਂਜੀ, ਅਠਾਰਾਂ ਤੋਂ ਸਾਢੇ ਅਠਾਰਾਂ ਦਾ ਦਿੱਤਾ।
ਹੁਣ ਕਿੰਨਵੇਂ ਸੂਏ ਇਹ?
ਹੁਣ ਬਾਈ ਜੀ ਇਹ ਅੱਠਵੇਂ ਸੂਏ ਵਾਸਤੇ ਗੱਭਣਾ।
ਅੱਠਵੇਂ ਸੂਏ ਵਾਸਤੇ।
ਹਾਂਜੀ ਹਾਂ,
ਤੇ ਕਹਿ ਭਲਾ ਤੂੰ ਐਂ ਕਹਦੇ ਵੀ ਚੌਥਾ ਪੰਜਵਾਂ ਕਹਿ ਦੇ ਹਨਾ।
ਵੀ ਕਹਿਣ ਨੂੰ ਆਪਾਂ ਕੁਛ ਹੀ ਕਹਿ ਸਕਦੇ ਹਾਂ, ਆਪਾਂ ਝੂਠ ਬੋਲਣਾ ਨਹੀਂ ਗਾ।
ਹਾਂ
ਬਾਕੀ ਜਿਹੜੇ ਆਪਣੇ ਲਿਹਾਜੀ ਵਿਹਾਜੀ ਗਰੁੱਪਾਂ 'ਚ ਜੁੜਿਆ ਸਾਰੇ ਇਸ ਪਸ਼ੂਆਂ ਬਾਰੇ ਜਾਣਦੇ ਆ।
ਹਾਂ, ਜਾਣਦੇ ਆ ਉਹ ਫਿਰ ਕਹਿੰਦੇ ਹੁੰਦੇ ਵੀ ਦਾਈਆਂ ਤੋਂ ਪੇਟ ਲੁਕਦਾ ਨਹੀਂ ਹਨਾ, ਉਹ ਗੱਲ ਹੋ ਜਾਂਦੀ ਹੈਗੀ।
ਹਾਂ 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 ਹਾਂ, ਇਹ ਤਾਂ ਹੈ, ਸਹੀ ਗੱਲ ਹੈ।
ਅੱਜ ਆਪਾਂ ਕਹਿ ਦਾਂਗੇ ਉਹਦਾ ਗੱਲ ਸਵਾਦ ਨਹੀਂ ਆਉਂਦਾ।
ਹਾਂ ਹਾਂ, ਨਹੀਂ ਸਵਾਦ ਨਹੀਂ।
ਅੱਛਾ ਜਿਵੇਂ ਆਹ ਤੇਰੀ ਝੋਟੀ ਖੜੀ, ਇਹ ਕਿਹੜੀ ਦੀ ਆ?
ਇਹ ਵੀ ਇਸੇ ਦੀ ਹੈ ਜੀ, ਉਸ ਝੋਟੀ ਦੀ ਭੈਣ ਹੈ।
ਇਸੇ ਦੀ ਆ। ਅੱਛਾ ਉਸ ਝੋਟੀ ਦੀ ਭੈਣ ਆ ਗਈ।
ਹਾਂ ਹਾਂ, ਇਹ ਆਪਦੇ ਕਰਮਵੀਰ ਵਾਲੇ ਬੁੱਢੇ ਦੀ।
ਇਹ ਕਿਹੜੇ ਬੁੱਲ ਦੀ ਆ? ਅੱਛਾ ਬੁੱਢੇ ਕਰਮਵੀਰ ਦੀ।
ਹਾਂਜੀ ਹਾਂ,
ਠੀਕ ਆ। ਲੇਵਾ ਥੱਲੋਂ ਸੋਹਣਾ ਤਿਆਰ ਕਰੂ ਮੈਨੂੰ ਲੱਗਦਾ।
ਇਹਦੀ ਜੀ ਇੱਕ ਮਹੀਨਾ ਤੇ ਅੱਜ ਪੰਦਰਾਂ ਦਿਨ ਰਹਿ ਗਏ।
ਇੱਕ ਮਹੀਨਾ ਤੇ ਪੰਦਰਾਂ ਦਿਨ ਰਹਿ ਗਏ।
ਹਾਂਜੀ ਹਾਂ।
ਠੀਕ ਆ। ਆਪਾਂ ਇਹ ਆ ਵੀ ਸੋਹਣਾ ਲੇਵਾ ਤਿਆਰ ਕਰਦੀ ਤੁਰੀ ਹੁੰਦੀ ਹੈ। ਠੀਕ ਆ ਗੱਲ ਤੇਰੀ।
ਹਾਂਜੀ ਹਾਂ,
ਇਹ ਮੂੰਹੋਂ ਦੋ ਦੰਦ ਆ?
ਇਹ ਮੂੰਹੋਂ ਚੈੱਕ ਨਹੀਂ ਕਰੀ, ਉਹ ਹੈਗੀ ਦੋ ਦੰਦ ਦੀ ਹੋਊ ਲਗਭਗ।
ਦੋ ਦੰਦ ਹੋਊ ਮੈਨੂੰ ਲੱਗਦਾ।
ਹਾਂ ਹਾਂ,
ਠੀਕ ਆ, ਆ ਜਾ ਕਰਾਂ। ਅੱਛਾ ਹੁਣ ਆਪਾਂ ਇੱਧਰ ਵੀ ਦੱਸਦੇ, ਇੱਕ ਉਹ ਖੂੰਜੇ ਵਾਲੀ ਰਹਿ ਗਈ ਇੱਕ ਆਪਣੀ।
ਉਹ ਵੀ ਬਈ ਇਸੇ ਵੱਡੀ ਮੱਝ ਦੀ ਆ, ਉਹ ਜਿਹੜੀ ਹਾਂ ਸਿਰੇ ਤੇ ਖੜੀ ਆ।
ਅੱਛਾ ਵੱਡੀ ਮੱਝ ਸਿਰੇ ਤੇ ਖੜੀ ਆ।
ਹਾਂ
ਠੀਕ ਆ। ਅੱਛਾ ਕੁਲਦੀਪ, ਹੁਣ ਆਪਾਂ ਜੇ ਗੱਲ ਕਰੀਏ ਤੇਰੇ ਫੀਡ ਦੇ ਬਾਰੇ, ਫੀਡ ਦੇ ਵਿੱਚ ਕੀ ਕੀ ਇਹਨਾਂ ਦੀ ਜਿਹੜੀ ਰੱਖ ਰਖਾਵ ਆ, ਸਾਂਭ ਸੰਭਾਲ ਆ, ਇਹਨੂੰ ਕਿਵੇਂ ਕਰਨਾ, ਕਿਹੜੇ ਢੰਗ ਤਰੀਕੇ ਨਾਲ?
ਹਾਂਜੀ ਹਾਂ। ਫੀਡ ਬਾਈ ਜੀ ਆਪਾਂ ਨਾ ਕਾਰਗਿਲ ਦੀ ਪਾਉਣੀ ਆ, ਤੇ ਕਾਰਗਿਲ ਦੀ ਨਾਲ ਜੇ ਕਈ ਵਾਰ ਪਸ਼ੂ ਸਰੀਰ ਤੋੜਦੇ ਆ, ਦੁੱਧ ਦੀ ਖਾਰ ਮੰਨਦੇ ਆ, ਉਹਦੇ ਨਾਲ ਆਪਾਂ ਦਲੀਆ ਐਡ ਕਰ ਦਿੰਦੇ ਕਣਕ ਦਾ।
ਅੱਛਾ ਹਾਂ, ਦਲੀਆ ਉਹ ਜਿਹੜਾ ਉੱਥੇ ਰਿੰਨਿਆ ਪਿਆ।
ਹਾਂਜੀ ਹਾਂ। ਹਾਂਜੀ ਹਾਂ, ਜਿਹੜਾ ਉਹ ਰਿੰਨਿਆ ਪਿਆ ਉਹਦੇ ਨਾਲ ਆਪਾਂ ਦਲੀਆ ਐਡ ਕਰ ਦਿੰਦੇ ਆ, ਉਹਦੇ ਨਾਲ ਫਿਰ ਪਸ਼ੂ ਸਰੀਰ ਨਹੀਂ ਤੋੜਦਾ।
ਹਾਂ ਠੀਕ ਹੈ।
ਪਹਿਲੇ ਦੋ ਸੂਏ ਇਹਨੇ ਸਰੀਰ ਤੋੜਤਾ ਆਪਣੇ ਕੋਲੇ।
ਅੱਛਾ
ਉਦੋਂ ਬਾਅਦ ਆਪਾਂ ਕਈ ਮੁੰਡਿਆਂ ਨਾਲ ਸੰਪਰਕ ਕੀਤਾ, ਉਹਨਾਂ ਨੇ ਦੱਸਿਆ ਵੀ ਮਤਲਬ ਇਹਨੂੰ ਜ਼ਿਆਦਾ ਵੀ ਦਲੀਆ ਪਾ ਦਿਆ ਕਰੋ ਜਾਂ ਰੋਜ਼ਾਨਾ ਸੌ ਡੇਢ ਸੌ ਗ੍ਰਾਮ ਤੇਲ ਸਰ੍ਹੋਂ ਦਾ, ਹਾਂ ਉਹ ਦਿਆ ਕਰੋ।
ਹਾਂ, ਸਰੋਂ ਦਾ ਤੇਲ ਪਾ ਦਿਆ ਕਰੋ। ਠੀਕ ਆ,
ਤੇ ਆਪਾਂ ਜਦੋਂ ਦਾ ਦਲੀਆ ਪਾਉਣ ਲੱਗੇ ਸਿਹਤ ਸੰਭਾਲ ਇਹਦੀ ਬਹੁਤ ਚੰਗੀ ਬਣ ਗਈ ਉਹਦੀ।
ਠੀਕ ਆ। ਤੇ ਜਿਵੇਂ ਮੈਨੂੰ ਇੱਕ ਐਂ ਦੱਸ, ਜਿਵੇਂ ਹੁਣ ਆਹ ਆ ਗਿਆ ਤੇਰਾ ਸ਼ੈੱਡ ਹਨਾ, ਤੇ ਇਹ ਕਿਵੇਂ ਹੈ ਇਹ?
ਹਾਂਜੀ ਹਾਂ। ਹਾਂਜੀ, ਇਹ ਬਾਈ ਜੀ ਪਹਿਲਾਂ ਨਾ ਆਪਣੇ ਸਲੇਟਾਂ ਜਿਹੜੀਆਂ ਹੁੰਦੀਆਂ ਸੀਗੀਆਂ, ਉਹ ਸਲੇਟਾਂ ਲਾ ਕੇ ਆਪਾਂ ਹੁਣ ਇਸੇ ਵਾਰੀ ਚੇਂਜ ਕੀਤੀਆਂ, ਪਰਲੀ ਸਾਈਡ ਕਰਤੀਆਂ।
ਅੱਛਾ ਅੱਛਾ
ਇਹ ਜਿਵੇਂ ਬਾਈ ਸਵੇਗ ਹੋ ਰਿਹਾ ਫੱਗੂ ਵਾਲੇ, ਉਹਨਾਂ ਦਾ ਸੈਟਅਪ ਦੇਖ ਕੇ ਆਏ ਸੀਗੇ।
ਹਾਂ ਹਾਂ ਠੀਕ ਆ,
ਉਹਨਾਂ ਦਾ ਸੈਟਅਪ ਦੇਖ ਕੇ ਤੇ ਰਾਏ ਲੈਤੀ ਕਈ ਬੰਦਿਆਂ ਦੀ, ਉਹ ਕਹਿੰਦੀ ਵੀ ਬਹੁਤ ਠੰਡਾ ਰਹਿੰਦਾ, ਤੇ ਇਸ ਵਾਰ ਰਿਜ਼ਲਟ ਵੀ ਪੂਰਾ ਮਿਲਿਆ ਤੇ ਠੰਡਾ ਬਹੁਤ ਜ਼ਿਆਦਾ ਰਿਹਾ।
ਠੰਡਾ ਰਹਿੰਦਾ। ਠੀਕ ਹੈ, ਠੰਡਾ ਰਿਹਾ।
ਹਾਂਜੀ ਹਾਂ।
ਨਹੀਂ ਚਲੋ ਸੋਹਣਾ ਲੱਗਦਾ ਸ਼ੈੱਡ ਪਾਇਆ ਵੀ ਸੋਹਣਾ ਲੱਗਦਾ ਕੁਲਦੀਪ।
ਹਾਂਜੀ ਹਾਂ।
ਤੇ ਚਲੋ ਬਾਕੀ ਨਾ ਲਾਸਟ ਤੇ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਤੇਰੇ ਸਾਰੇ ਪਸ਼ੂ ਵੀ ਚੰਗੇ ਆ ਦੇਖ ਹਨਾ, ਸਾਂਭ ਸੰਭਾਲ ਜਿਹੜੀ ਤੇਰੀ ਹੈਗੀ ਤੇਰੀ, ਮਤਲਬ ਜਿਹੜੇ ਕੋਈ ਬੰਦਾ ਦੇਖੂਗਾ ਤੇ ਵੀ ਸ਼ੌਂਕ ਪੈਦਾ ਹੁੰਦਾ ਹਨਾ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ।
ਤੇ ਇਹ ਕੰਮ ਕਿਵੇਂ ਲੱਗਦਾ ਤੈਨੂੰ?
ਹਾਂਜੀ ਹਾਂ। ਕੰਮ ਜੀ ਜੇ ਤਾਂ ਆਪਾਂ ਦਿਲਚਸਪੀ ਨਾਲ ਕਰਨਾ, ਕੰਮ ਬਹੁਤ ਚੰਗਾ।
ਹਾਂ ਠੀਕ ਹੈ,
ਵੀ ਕੰਮ ਕੀਤਾ ਜਾਵੇ ਸਿਰਫ ਬਰੀਡ ਤੇ, ਵੀ ਜੇ ਆਪਾਂ ਬਰੀਡ ਤੇ ਕੰਮ ਕਰਾਂਗੇ ਤਾਂ ਜ਼ਰੂਰ ਕਾਮਯਾਬੀ ਮਿਲੂ।
ਠੀਕ ਹੈ, ਠੀਕ ਹੈ, ਕਾਮਯਾਬੀ
ਜੇ ਆਪਾਂ ਬਰੀਡ ਤੇ ਕੰਮ ਨਹੀਂ ਕਰਨਾ, ਉਹ ਤਾਂ ਬਸ ਕੁਛ ਮਰਜ਼ੀ ਬੰਨ੍ਹਣਾ ਆਪਾਂ ਘਰਾਂ 'ਚ ਆਮ ਹੀ ਚੱਲੀ ਜਾਂਦਾ।
ਆਮ ਹੀ ਚੱਲੀ ਜਾਂਦਾ।
ਹਾਂ
ਨਹੀਂ, ਬਹੁਤ ਬਹੁਤ ਧੰਨਵਾਦ ਜਿਹੜੇ ਤੂੰ ਤਜਰਬੇ ਆਪਦਾ ਕੋਈ ਸ਼ੇਅਰ ਕੀਤਾ ਸਾਡੇ ਨਾਲ। ਤੇ ਬਾਕੀ ਨਾ ਤੇਰਾ ਮੈਂ ਜਿਹੜਾ ਦਲਗੀ ਵਾਲੀ ਗੱਲ ਸੀਗੀ ਹਨਾ, ਉਹ ਮੈਂ ਦਿਖਾਉਣੀ ਚਾਹੁੰਦਾ।
ਹਾਂਜੀ ਹਾਂ,
ਉਧਰ ਦੇਖੋ ਤੁਸੀਂ ਹਨਾ ਵੀ ਉਹ ਦਲੀਆ ਰਿੰਨਿਆ ਪਿਆ ਬਾਈ ਨੇ, ਐਵੇਂ ਨਹੀਂ ਹੁਣ ਵੀ ਰਿੰਨ ਕੇ ਦਾਣਾ ਜਿਹੜਾ ਪੈਂਦਾ ਨਾ ਉਹ ਬਹੁਤ ਵਧੀਆ।
ਹਾਂਜੀ ਹਾਂ,
ਚੱਬਾ ਲਾ ਗਈ ਸੀ ਉਹ, ਠੀਕ ਹੈ, ਆ ਆ ਗਿਆ। ਤੇ ਬਾਕੀ ਬਈ ਧੰਨਵਾਦ ਤੇਰਾ ਹੈ ਜਿਹੜਾ ਸਾਨੂੰ ਸੱਦਾ ਪੱਤਰ ਦਿੱਤਾ ਤੂੰ, ਤੇ ਬਾਕੀ ਰੂਹ ਖੁਸ਼ ਹੋ ਗਈ ਆ।
ਧੰਨਵਾਦ ਜੀ ਰਮਨਦੀਪ। ਹਾਂਜੀ ਹਾਂ।
ਸਾਰਾ ਆਪਾਂ ਸੈਟਅਪ ਦਿਖਾ ਦਈਏ ਮਿੱਤਰੋ। ਬਾਕੀ ਪਸ਼ੂ ਬਾਈ ਦੇ ਚੰਗੇ ਲੱਗੇ ਨਾ ਤੇ ਕਮੈਂਟ ਕਰਕੇ ਦੱਸਿਓ ਜਰੂਰ, ਵੀਡੀਓ ਚੰਗੀ ਲੱਗੀ ਸ਼ੇਅਰ ਜਰੂਰ ਕਰ।